ਟਿਆਲਾ ਜਾਂਦੇ ਜਾਂਦੇ ਰਾਜਪੁਰੇ ਜੀ ਕੋਟ ਦੇ ਵਿੱਚ ਰੁਕੇ ਤੁਸੀਂ ਸਾਰਾ ਆਪਣੇ ਕੈਮਰਾ ਵਿੱਚ ਕੈਦ ਕੀਤਾ ਤੇ ਡੀਐਸਪੀ ਆਫਿਸ ਦੇ ਆਂ ਦਿੱਕਤਾਂ ਬਲ ਲੋਕ ਮਿਲੇ ਕਈਆਂ ਦੀਆਂ ਰਿਸ਼ਤੀਆਂ ਹੋ ਗਈਆਂ ਕਈਆਂ ਦੀਆਂ ਹਜੇ ਈਟਿੰਗ ਚ ਨੇ ਮੈਂ ਤਹਿਸੀਲਦਾਰ ਸਾਹਿਬ ਦੇ ਕਮਰੇ ਵਿੱਚ ਜਾ ਕੇ ਦੋ ਤਿੰਨ ਰਿਸ਼ਤੀਆਂ ਲਾਈਵ ਵੀ ਦੇਖੀਆਂ ਕਿ ਕੀ ਸਿਸਟਮ ਹੈ ਤੇ ਤਹਿਸੀਲਦਾਰ ਕਹਿੰਦੇ 35 ਤੋਂ 40 ਦੀ ਐਵਰੇਜ ਹੁੰਦੀ ਹੈ ਹਰ ਰੋਜ਼ ਤੇ ਮੈਂਤੋ ਚਾਲੇ ਸੀ ਰਿਸਟੈਂਸ ਕਰਕੇ ਜਾਂਦੇ ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ ਕਿ ਹੁਣ ਆਉਂਦੇ ਆ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐ ਨਹੀਂ ਹੈਗਾ ਗਾਇਬ ਹੈ ਕੁਰਸੀ ਤੋਂ ਹੁੰਦਾ ਕੰਮ ਹੋਣਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ ਜੇ ਕੋਈ ਹੋਰ ਡਾਕੂਮੈਂਟ ਚਾਹੀਦਾ ਹੋਵੇ ਤਾਂ ਸੋ ਮੂੰਗਾ ਫੰਗਾ ਲੈਂਦੇ ਨੇ ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ ਲੋਕਾਂ ਦੇ ਵਿਊਜ਼ ਕੁਝ ਦਿੱਕਤਾਂ ਵੀ ਲੋਕਾਂ ਨੇ ਦੱਸਿਆ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ ਸੋ ਆਬੀਅਸੀ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖਵਾਰੀ ਹੋਵੇ ਆਨਲਾਈਨ ਜ਼ਮਾਨੇ 'ਚ ਖੱਜਲ ਖਵਾਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ ਸੋ ਅਸੀਂ ਅਪਡੇਟ ਕੀਤਾ ਹੋਇਆ ਸਿਸਟਮ ਤੇ ਅੱਧੇ ਘੰਟੇ ਅੱਧੇ ਘੰਟੇ ਦੇ ਵਿੱਚ ਜੇ ਰਿਸਟਰੀ ਹੋ ਕੇ ਉਹਨੂੰ ਪ੍ਰਿੰਟ ਬਦ ਮਿਲ ਜਾਂਦਾ ਤੁਸੀਂ ਲਗਾ ਤਾਂ ਅਸੀਂ ਦੱਸਿਆ ਤੇ ਲੋਕ ਕਹਿ ਨਹੀਂ ਕਿਸੇ ਨੇ ਕੁਝ ਕਹਿ ਤ ਨਹੀਂ ਸਾਰੇ ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ ਮੈਂ ਤਾਂ ਚੰਨ ਕਾਇਆ ਤਾਂ ਪਤਾ ਵੀ ਨਹੀਂ ਸੀ ਕਿੰਨਾ ਜ਼ਿਆਦਾ ਸਮੱਸਿਆਵਾਂ ਕੀ ਕੁਝ ਨਹੀਂ ਲੱਗਿਆ ਲੋਕ ਦੱਸ ਰਹੇ ਨੇ ਦੇਖੋ ਲੋਕ ਕਹਿੰਦੇ ਬਹੁਤ ਫਰਕ ਆ ਪਹਿਲਾਂ ਨਾਲੋਂ ਕਹਿੰਦੇ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਐ ਕਚਹਿਰੀਆਂ 'ਚ ਫਿਰਦਾ ਦੇਖ ਰਹੇ ਹਾਂ ਪਹਿਲੀ ਗੱਲ ਤਾਂ ਇਹ ਠੀਕ ਹੈ ਨਾ ਇੱਥੇ ਤਾਂ ਇੱਥੇ ਤਾਂ ਲਾਈਨਾਂ ਲੱਗੀਆਂ ਹੁੰਦੀ ਸੀ ਇੱਥੇ ਤਾਂ ਤਸਿਲਦਾਰ ਨਹੀਂ ਆਉਂਦੇ ਸੀ ਇੱਥੇ ਅਫਸਰ ਨਹੀਂ ਆਉਂਦੇ ਸੀ ਸੋ ਹੁਣ ਉਹ ਹਾਜ਼ਰ ਵੀ ਰਹਿੰਦੇ ਨੇ ਤੇ ਮੇਰਾ ਚੰਨ ਕਾਉਣ ਦਾ ਵੀ ਇਹ ਮੈਂ ਕੋਈ ਇਹਨੂੰ ਇਹਨੂੰ ਆਪਾਂ ਰੇਡ ਨਾ ਕਹੋ ਇਹਨੂੰ ਇਹ ਕਰ ਲੋ ਵੀ ਮੈਂ ਸਮੱਸਿਆਵਾਂ ਮੈਂ ਅਧਿਕਾਰੀਆਂ ਦੇ ਵੀ ਸਵੱਸਿਆਂ ਨੂੰ ਸੁਣੀਆ ਕਿ ਕੰਪਿਊਟਰ ਵਗੈਰਾ ਸਹੀ ਚੱਲ ਰਹੇ ਨੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਪ੍ਰਿੰਟਿੰਗ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ ਫੋਟੋ ਹੁੰਦੀ ਹੈ ਜਿਹੜੀ ਰਿਸਿਵਲੇ ਉਹਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ ਸੋ ਇਹਨੂੰ ਇੱਕ ਸਮਝ ਲਓ ਵੀ ਦੇਖੋ ਜਿਹੜਾ ਰੇਡ ਤਾਂ ਨਾ ਕੋਈ ਵਿਰੋਧੀ ਪਾਰਟੀਆਂ ਵਗੈਰਾ ਕਰਦੇ ਉਹ ਦੇਖੋ ਜਿਵੇਂ ਹੋ ਗਿਆ ਅਸੀਂ ਤਾਂ ਹੁਣ ਸੱਤਾ 'ਚ ਅਸੀਂ ਤਾਂ ਇਹ ਪੁੱਛਣਾ ਹੈ ਕਿ ਹੁਣ ਕਰੀਏ ਕੀ ਅੱਗੇ ਹੋਰ ਬੈਟਰ ਕਿਵੇਂ ਕਰੀਏ ਸੋ ਮੈਨੂੰ ਚੰਗਾ ਲੱਗਿਆ ਲੋਕਾਂ ਨੇ ਵੀ ਦੱਸਿਆ ਕਿ ਅਸੀਂ ਖੁਸ਼ ਆਂ ਸਾਧਾਦਰ ਸੇਵਾ ਕੀ ਕੋਈ ਕੁਝ ਨਹੀਂ ਕਰਦੇ ਦੇਖੋ ਕੁਝ ਫੋਰਸ ਦੇ ਕੇਸ ਸੀਗੇ ਉਹ ਕਹਿੰਦੇ ਕੁਝ ਕਹਿੰਦੇ ਹੋ ਗਏ ਕੁਝ ਹਜੇ ਲਾਈਨ ਚ ਬੈਠੇ ਆ ਡੀਐਸਪੀ ਮੌਜੂਦ ਨੇ ਤੇ ਬਾਕੀ ਰਿਸਟਰੀਆਂ ਸੀਗੀਆਂ ਬਾਕੀ ਕਿਸੇ ਦਾ ਕੋਈ ਪ੍ਰਮਾਨ ਪੱਤਰ ਦਾ ਕੋ ਕੰਮ ਵੈਸੇ ਤਾਂ ਕੋਸ਼ਿਸ਼ ਸਾਡੀ ਇਹ ਹੋ ਗਈ ਆਉਣ ਵਾਲੇ ਦਿਨਾਂ ਚ ਕਿ ਲੋਕਾਂ ਨੂੰ ਘੱਟ ਤੋਂ ਘੱਟ ਕਚਹਿਰੀਆਂ ਜਾਣਾ ਪਵੇ ਜਿਆਦਾ ਕੰਮ ਉਹਨਾਂ ਦੇ ਪਿੰਡਾਂ ਜਾ ਕੇ ਅਫਸਰ ਕਰ ਦੇਣ ਜਿਵੇਂ ਆਨਲਾਈਨ ਕਰ ਦੇਣ ਜਾਂ ਜਿਵੇਂ ਦਿੱਲੀ ਦੇ ਵਿੱਚ ਚੱਲਦਾ ਕੰਮ ਉਹ ਦੋ ਦੂਦੋਰ ਸਰਵਿਸ ਕਹਿੰਦੇ ਸੋ ਮੈਨੂੰ ਚੰਗਾ ਲੱਗਿਆ ਕਿ ਅਚਾਨਕ ਆਏ ਜੇ ਤਾਂ ਪਤਾ ਕਿ ਪਹਿਲਾਂ ਪਤਾ ਲੱਗ ਜੇ ਫਿਰ ਤਾਂ ਕੁਝ ਚੀਜ਼ਾਂ ਠੀਕ ਵੀ ਕਰ ਲੈਂਦੇ ਰਹੋ ਠੀਕ ਵੀ ਕਰ ਲੈਂਦੇ ਆ ਪਰ ਅਚਾਨਕ ਲੋਕਾਂ ਨੂੰ ਮਿਲੇ ਅਚਾਨਕ ਅਫਸਰਾਂ ਨੂੰ ਮਿਲੇ ਤੇ ਕੰਮ ਕਿਸੇ ਮੈਨੂੰ ਚੰਗਾ ਲੱਗਿਆ ਕਿਸ ਨੂੰ ਫਾਇਦਾ ਹੋਗਾ ਕਿੰਨਾ ਫਾਇਦਾ ਹੋਗਾ ਮੈਂ ਮੈਂ ਤੁਹਾਡੇ ਜਰੀਏ ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਚੈਰੀਆਂ 'ਚ ਵੀ ਨੇ ਜਾਂ ਸਰਕਾਰੀ ਹਸਪਤਾਲਾਂ 'ਚ ਡਾਕਟਰ ਨੇ ਜਾਂ ਜਾਂ ਨਰਸਾਂ ਨੇ ਜਾਂ ਸਫਾਈ ਸੇਵਕ ਨੇ ਜਾਂ ਕੋਈ ਵੀ ਕਿਸੇ ਸਰਕਾਰੀ ਨੌਕਰੀ 'ਤੇ ਹੋ ਕਿਰਪਾ ਕਰਕੇ ਆਪਣਾ ਤਨਦੇਹੀ ਨਾਲ ਆਪਣੇ ਫਰਜ਼ ਨਿਭਾਓ ਔਰ ਇੱਕ ਗੱਲ ਹੋਰ ਵੀ ਦੱਸ ਦੇਣਾ ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਹਸਪਤਾਲ ਚ ਜਾ ਜਾ ਕਦੋਂ ਕਿਹੜੇ ਸਕੂਲ ਨੂੰ ਚੈੱਕ ਕਰ ਲਈਏ ਕਦੋਂ ਕਿਹੜੇ ਸਰਕਾਰੀ ਅਦਾਰੇ ਨੂੰ ਚੈੱਕ ਕਰ ਲਈਏ ਜੇ ਕੋਈ ਉੱਥੇ ਕਮੀ ਪਾਈ ਗਈ ਜਾਂ ਉੱਥੇ ਕੋਈ ਇਸ ਤਰ੍ਹਾਂ ਦੀ ਚੀਜ਼ ਪਾਈ ਗਈ ਜਿਹਦੇ ਨਾਲ ਲੋਕਾਂ ਨੂੰ ਖੱਜਲ ਖੋਰੀ ਹੁੰਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਹਾਂ ਐਨਓਸੀ ਦਾ ਤੁਹਾਨੂੰ ਐਨਓਸੀ ਦੀ ਕਾਫੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਵੀਜੇ ਹੋਏ ਹੈ ਅਸੀਂ ਚੁਗ ਰਹੇ ਹਾਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਐਨਓਸੀ ਵਾਲਾ ਜਿਹੜਾ ਮਸਲਾ ਨੂੰ ਹੱਲ ਕਰਕੇ ਨਹੀਂ ਦੇਖੋ ਕੋਈ ਵੀ ਚੀਜ਼ 75 ਸਾਲ ਪੁਰਾਣੀ ਬਿਮਾਰੀ ਹੈ ਇਹ ਠੀਕ ਹੈ ਨਾ ਘੱਟ ਗਈ ਮੈਂ ਆਪ ਕਹਿਣਾ ਆਪਣੇ ਸਪੀਚ ਕਿਹਦਾ ਮਤਲਬ ਨਹੀਂ ਹੈ ਕਿਸੇ ਨਾ ਕਿਸੇ ਪੱਧਰ ਤੇ ਕੋਈ ਨਾ ਕੋਈ ਅਫਸਰ ਖੂਨ 'ਚ ਹੁੰਦੇ ਨੇ ਜੀਨਸ ਹਰ ਰੋਜ਼ ਵਿਜੀਲੈਂਸ ਵੀ ਫੜਦੀ ਹੈ ਜਿਹੜੇ ਜਿਹੜੇ ਕਰਾਪਟ ਅਫਸਰ ਜਾਂ ਕੋਈ ਅਧਿਕਾਰੀ ਨੇ ਪਰ ਇੰਨਾ ਕਹਿਵੇ ਲੋਕਾਂ ਨੂੰ ਸੁਖ ਦਸਾਂ ਇਹ ਆ ਗਿਆ ਇੱਕ ਬੰਦੇ ਨੇ ਇੱਕ ਇਹ ਗੱਲ ਵਧੀਆ ਕਹੀ ਕਹਿੰਦਾ ਵੀ ਜੇ ਅਫਸਰਾਂ ਨੂੰ ਇਹ ਵੀ ਪਤਾ ਨਾ ਲੈ ਲਿਆ ਤੇ ਇਹਨਾਂ ਨੇ ਮੁੱਖ ਮੰਤਰੀ ਨੂੰ ਦੱਸ ਦੇਣਾ ਤੁਸੀਂ ਤੁਹਾਡੇ ਫੋਨ ਨੰਬਰ ਤੇ ਅਸੀਂ ਦੱਸ ਦਾਂਗੇ ਤੇ ਉਹਨਾਂ ਨੇ ਸਾਨੂੰ ਇੱਥੇ ਲੈਣੇ ਦੇ ਦੇਣੇ ਪੈ ਜਾਣਗੇ ਨੌਕਰੀ ਜਾਓ ਬਿੰਡੋ ਕੀ ਵੀ ਸ਼ੁਰੂਆਤ ਹੋ ਗਈ ਹਟ ਉਸ ਦਾ ਰਿਸਪਾਂਸ ਕਿਹੋ ਜਿਹਾ ਹੈ ਨਹੀਂ ਅਭੀ ਅਭੀ ਸ਼ੁਰੂ ਕੀਆ ਨਹੀਂ ਅਭੀ ਅਭੀ ਉਸ ਦੇ ਲਈ ਕੰਮ ਚੱਲ ਰਿਹਾ ਹੈ ਪੂਰਾ ਹਾਂ ਤੇ ਡੀਸੀ ਆਫਿਸ ਚ ਹੋਊਗੀ ਉੱਥੇ ਲੋਕ ਆਉਣਗੇ ਜਿਨ੍ਹਾਂ ਦਾ ਡੀਸੀ ਲੈਵਲ ਤੇ ਕੰਮ ਨੇ ਉੱਥੇ ਹੋ ਜਾਣਗੇ ਜਿਹੜੇ ਡਿਪਾਰਟਮੈਂਟ ਲੈਵਲ ਦੇ ਕੰਮ ਨੇ ਉਹ ਚੰਡੀਗੜ੍ਹ ਪਹੁੰਚਣਗੇ ਤੇ ਉਹਨਾਂ ਨੂੰ ਚੰਡੀਗੜ੍ਹ ਡਿਪਾਰਟਮੈਂਟ ਤੋਂ ਬਕਾਇਦਾ ਫੋਨ ਆਊਗਾ ਕਿ ਤੁਹਾਨੂੰ ਜਿਹੜਾ ਫੋਨ ਕਰਕੇ ਅਸੀਂ ਜਿਹੜਾ ਕਾਗਜ਼ ਬਾਦ ਕੱਟ ਹੋਈ ਤਾਂ ਲੈ